ਲਓ ਜੀ ਬਾਈ, ਪਿੰਡ ਭੈਣੀ ਜਾਣਾ ਤਾਂ, ਪਰ ਚੋਈ ਆਹ ਹਿਸਾਬ ਨਾਲ ਆਈ ਪਈ ਬਾਈ, ਮੋਟਰਸਾਈਕਲ ਸਾਰਾ ਚੱਕੇ ਤੇ ਉੱਪਰ ਤੱਕ ਪਾਣੀ ਪੈ ਜਾਣਾ ਤੇ ਚੈਨ ਚੂਨ ਮਮ ਬੈਰਿੰਗਾਂ ਵਾ, ਕੰਮ ਖਰਾਬ ਆ। ਹੁਣ ਪੱਕੀ ਸੜਕ ਨੂੰ ਘੁੰਮ ਕੇ ਜਾਣਾ ਪੈਣਾ। ਚੋਈ ਬਹੁਤ ਆਈ ਪਈ ਬਾਈ, ਦੇਖੋ ਕਿਹੜੇ ਹਿਸਾਬ ਨਾਲ ਆਈ ਪਈ ਹੈ। ਪੂਰੀ ਖਾਲ ਪੈਂਦੀ ਹੈ। ਸਾਹਮਣੇ ਨੂੰ ਹੋ ਗਏ ਬਾਈ ਆਪਣੇ ਖੇਤ ਵਾਲੀ ਸਾਈਡ ਨੂੰ, ਨੇਤਰ ਬਾਈ ਵਾਲੇ ਖੇਤ ਨੂੰ ਹੋ ਕੇ ਲੰਘਦੀ ਆ। ਸਮਝ ਲਓ 1.5 ਫੁੱਟ ਪਾਣੀ ਹੋਣਾ ਬਾਈ ਵਿਚਾਲੇ। ਆ ਗੱਬੇ ਗੱਬੇ ਦੇਖੋ ਸਾਈਡਾਂ 'ਤੇ ਪੂਰਾ ਪਾਣੀ ਚੱਲਦਾ ਹੈ। ਪੂਰੀ ਚੋਈ ਆਈ ਪਈ ਬਾਈ ਫੁੱਲ। ਟੁੱਲੂ ਪੰਪ ਪਾ ਗਿਆ ਸਿੱਧੀ ਪ੍ਰਧਾਨ ਨੂੰ ਹੁਣ ਗੱਲਾਂ ਆਉਂਦੀਆਂ। ਇਹ ਹੁਣ ਸਾਡੀ ਲੜਾਈ ਕਰਾਊਗਾ। ਪਰ ਇਹ 5 ਸਾਲ ਦੀ ਗਾਰੰਟੀ ਮਿਲੀ ਤੁਹਾਨੂੰ?
ਹਾਂ, ਸਾਨੂੰ ਤਾਂ 5 ਸਾਲ ਦੀ
ਆਖੇ ਬਾਈ ਸਾਨੂੰ ਸਾਲ ਦੀ ਦਿੱਤੀ ਯਾਰ, ਇਹਨਾਂ ਨਾਲ ਧੱਕਾ ਕਰ।
ਧੱਕਾ ਨਹੀਂ ਕਰਦੇ ਆਪਾਂ।
ਹਾਂ।
ਲੈ ਕਿੰਨੇ ਦਾ ਤਾ?
ਇਹ ਬਾਈ ਇਹ ਹੁਣ ਪੈਸੇ ਭੁੱਲ ਗਏ ਪ੍ਰਧਾਨ ਜੀ।
ਲਾਇਆ ਕਾਕੇ ਨਹੀਂ ਤਾਂ ਫਿਰ। ਹਾਂ, ਕਾਕੇ ਨੇ ਐਂ ਕਹਿ ਕੇ ਲਾਇਆ ਤਾਂ ਵੀ ਕੋਈ ਦੇਖਣ ਦੀ ਲੋੜ ਨਹੀਂ ਹੈ, ਵੀ ਦੇਖਣ ਦੀ ਲੋੜ ਨਹੀਂ ਪਈ।
ਹੂੰ ਹੂੰ। ਆਵਾ ਨਹੀਂ ਭੁੱਲ ਸਕਦਾ ਤੁਸੀਂ
ਉਹ ਪੂਰੀ
2 ਸਾਲ ਲਾ
ਨੂੰ।
ਵਿੱਚ ਤਾਂ ਕੁਛ ਵੀ ਨਹੀਂ
ਲਓ ਗਰੰਟੀ ਦੇ ਤਾਂ ਵੀ ਬਾਹਰ ਆ ਕਿ ਨਹੀਂ?
ਵਿੱਚ ਤਾਂ ਸਾਲਾ ਕੁਛ ਵੀ ਨਹੀਂ ਹੈਗਾ ਇਹਦੇ।
ਹੈਗਾ ਕਿ ਬਾਈ ਇਹਦਾ ਇੰਨਾ ਕਿ ਵਿੱਚ ਕੁਛ ਵੀ ਨਹੀਂ ਹੈਗਾ, ਪਾਈਆ ਦਾ ਵੀ ਨਹੀਂ ਹੈਗਾ ਇਹ।
ਏਦਾਂ ਹੀ ਹੁੰਦਾ, ਏਦਾਂ ਹੀ ਹੁੰਦੇ ਆ ਕੰਪਨੀ ਦੇ ਸੈੱਟ ਜਿਹੜੇ।
ਹਾਂ,
ਤੈਂ ਪੋਸਟਮਾਰਟਮ ਕਰ ਦੇਣਾ ਤਾਂ ਸਾਰੇ
ਲੈ ਬਾਕੀ ਰਹਿ ਕੇ ਗਿਆ।
ਉਹੀ ਕਹਿੰਦੇ
ਉਹ ਸਾਰੇ ਹੀ ਕੱਢਣਾ ਪੈਣਾ ਨਾ ਉਹ ਜੁਗਾੜ।
ਆ ਚੱਕ ਆਪਣਾ ਭਾਂਡਾ ਟੀਂਡਾ ਜੀ।
ਨਾਟ ਪਾਲਾ।
ਉੱਪਰ ਵਾਲੇ ਨਟ ਵੀ ਚੱਕ।
ਆਹ ਖਰਾਬ ਹੋ ਗਈ ਬਾਈ, ਇਹਦੀ ਤਾਰਾਂ ਨੂੰ ਹਵਾ ਲੱਗ ਗਈ
ਪਾਣੀ ਹੈਗਾ ਟੈਂਕੀ 'ਚ?
ਹੂੰ, ਪਾਣੀ 'ਚ ਹੈ
ਟੈਂਕੀ 'ਚ
ਪੂਰੀ।
ਨਹੀਂ, ਕੱਲ੍ਹ ਦੀ ਸੜੀ ਵੀ ਇਹ।
ਕੈਬਿੰਗ
ਹੂੰ
ਤਾਂਬਾ ਯਾਰ, ਇਹ ਤਾਂਬਾ ਵਿਕ ਜਾਣਾ ਯਾਰ।
ਤੂੰ ਅੱਜ ਲਾ ਜਾ ਇਹਨੂੰ ਬਸ।
ਹੂੰ।
ਪਰ ਭਾਈ ਛੋਟਾ ਜਿਹਾ ਨਹੀਂ ਹੈ, ਨਿੱਗਰ ਦੇਖ ਕਿੰਨਾ ਚੱਕ ਕੇ ਪੂਰੀ।
ਆ ਤਾਂ ਹੈਗਾ ਤਾਂ ਮੇਰੇ ਕੋਲ ਪਿਆ, ਉਹਦੇ ਫਲਾਂਗ ਛੋਟਾ ਹੋਣਾ।
ਇਹ ਇੱਕ 22 ਸਾਲ ਵਾਲੀ ਪਈ, ਬੜੀ ਖਰਾਬ ਨਹੀਂ ਹੋਈ 22 ਸਾਲ।
ਅੱਛਾ ਜੀ।
ਹਾਂ।
ਕਿਆ ਕਹਿੰਦਾ?
ਇਹ ਫਲਾਂਗ ਛੋਟਾ।
ਉਹ ਬੜੀ ਮੋਟਰ ਪ੍ਰਧਾਨ ਥੋੜੀ।
ਲੈ, ਬੜੀ ਮੋਟਰ ਕਿੱਥੇ ਤੇ ਮੋਟਰ ਬੜੀ ਹੈ, ਇਹਦੇ ਚ ਨਹੀਂ, ਉਹ ਖੋਲ ਕੇ ਰੱਖਤੀ ਉਹ।
ਹਾਂ, ਕੋਈ ਖੋਲ ਕੇ ਪਈ ਆ,
22 ਸਾਲ, 22 ਸਾਲ ਦੀ ਚੱਲਦੀ ਤੀ ਉਹ।
ਡਾਇਰੈਕਟ ਉਹ ਟੂਟੀ ਵਾਲੇ ਚ ਨੂੰ ਚੜਾ ਦੇ। ਹੈ ਮੈਂ ਕਿਹਾ, ਓਏ ਕਾਕੇ, ਡਾਇਰੈਕਟ ਉਹ ਟੂਟੀ ਵਾਲੇ ਚ ਨੂੰ ਪਾਈਪ ਪਾ ਕੇ ਚੜਾ ਦੇ ਉਹਦਾ ਟੁੱਲੂ ਪੰਪ ਬਾਹਰ ਕਰਕੇ,
ਖੋਲੀ ਪਈ ਹੈ ਜੀ, ਖੋਲੀ ਪਈ।
ਨਾ ਲੈ ਆਉਣਾ, ਫੜ ਲਿਆਉਂਗੇ, ਆ ਜਾਣਾ।
ਪਲਾਸਟਿਕ ਦਾ ਪਾਈਪ। ਮੈਕਣੀ ਕਰੇ ਪਤਾ ਜੁਗਾੜ ਜੇ ਟੈਂਕੀ ਨਹੀਂ ਦੀ ਆ ਫਿਟਿੰਗ ਹੈ ਉਹ ਉੱਥੇ ਪਾ ਕੇ ਪਾਈਪ ਇੱਧਰ ਨੂੰ ਆਏ ਵਿੱਚ ਪਾ ਕੇ ਚੱਲ ਉੱਪਰ ਚੜਾ ਦੇ, ਉਹ ਪਰਲੀ ਵਿੱਚ ਫਸਾ ਦੇ ਗੇਟ ਵਾਲ ਚ।
ਆ ਵੀ ਕੱਢਣਾ ਪੈਣਾ ਚੁੰਝ ਆ ਵਿੱਚ ਤੇ। ਦੇਖ ਲੈ ਕਾਕੇ, ਇਹੀ ਤਾਂ ਨਹੀਂ ਕਿਤੇ ਬੈਰਿੰਗ ਜਾਮ ਯਾਰ ਵੀ ਲੋਡ ਪੈ ਗਿਆ ਹੋਵੇ।
ਇਹ ਵੀ ਨਹੀਂ ਗਰੀਸ ਹੋਣਾ ਕਾਕੇ ਕਰਾ ਦੇ ਕਰਦੇ ਤਾਂ ਚੀਕਾ ਮਾਰਦਾ।
ਤੂੰ ਸਾਰਾ ਕੁਝ ਝੋਲੇ 'ਚ ਪਾ ਲੈ ਜਾ।
ਮੈਂ ਤਾਂ ਦੀ ਬੈਰਕ ਪਾਊਗਾ ਇਹਦੇ ਵੀ।
ਹੂੰ,
ਪਾਣੀ ਕਰਕੇ ਕੰਮ ਖਰਾਬ ਹੋਇਆ।
ਉਹ ਬੈਲਰ ਆ ਨਾ।
ਬੇਲਰ ਹੈ।
ਪਹਿਲਰ ਇਹ ਪਹਿਲਰ।
ਲਓ ਜੀ ਬਾਈ, ਮੋਟਰਸਾਈਕਲ ਦੇ ਗੁਰਦੇ ਖਰਾਬ ਹੋ ਗਏ ਤੇ ਜੀ, ਗੁਰਦੇ ਪਾਏ ਨਵੇਂ, ਗੁਰਦੇ ਫੇਫੜੇ, ਇਹਦਾ ਸਾਰਾ ਨਵਾਂ ਪਾਤਾ ਜਗੜ ਜੁਮਾ। ਪਹਿਲਾਂ ਟੁੱਲੂ ਪੰਪ ਜਵਾਬ ਦੇ ਗਿਆ, ਹੁਣ ਇਹ ਦੇ ਗਿਆ। ਇਹ ਜ਼ਰੂਰੀ ਤਾਂ ਬਾਈ ਕੰਮ ਨਹੀਂ, ਫਿਰ ਗਾਹਾਂ ਗਾਹਾਂ ਦਿੱਕਤ ਪਈ ਜਾਂਦੀ ਹੈ। ਹਾਂ ਕੋ ਬਾਈ ਲੈਦਰ ਵੀ ਪਿਛਲੇ ਘਸੇ ਪਏ ਤੇ ਜੇ ਜ਼ਿਆਦਾ ਘੱਜ ਪਏ ਫਿਰ ਮੈਂ ਕਹਿੰਦਾ ਸਾਈਜ਼ ਵੱਢ ਦਿੰਦਾ ਹੋਣਾ ਹੀ ਵਿੱਚ। ਆ ਡਰਮ ਵੱਢ ਹੋ ਜਾਂਦਾ ਬਾਈ, ਫਿਰ ਸਾਈਜ਼ ਬਣਾਈ ਜਾਓ, ਕੰਮ ਖਰਾਬ ਹੋ ਜਾਂਦਾ, ਉਹ ਗੱਲ ਨਹੀਂ ਰਹਿੰਦੀ। ਵੀ ਟੂ ਟਾਈਮ ਟੂ ਟਾਈਮ ਸਰਵਿਸ। ਮਾਸੜ ਵੀ ਰਖਾ ਗਿਆ ਉਰੇ, ਆਪਣੀ ਪਰਚੀ ਪਵਾ ਗਿਆ। ਟਾਈਮ ਉਹਦਾ ਵੀ ਲੰਘਿਆ ਪਿਆ ਸਰਵਿਸ ਦਾ।
ਕਹਿੰਦਾ ਵੀ ਅੱਜ ਮੈਂ ਬਿਜੀ, ਫੇਰ ਕਰਾ ਜੂਗਾ। ਬਾਕੀ ਸਾਡੇ ਬੰਦੇ ਬਾਈ ਰੈਲੀ ਵਗੇ ਆ, ਤੁਹਾਨੂੰ ਗਾਹਾਂ ਜਾ ਕੇ ਮਿਲਾਉਂਗੇ, ਲੰਘ ਗਏ ਉਹ। ਲਓ ਜੀ ਬਾਈ, ਰੋਪੜ ਧਰਨੇ ਤੇ ਪਹੁੰਚ ਗਏ ਆਪਾਂ। ਇੱਧਰ ਬੰਦੇ ਆਪਣੇ ਸਾਰੇ ਪਹੁੰਚੇ ਪਏ ਆ। ਹਾਂ ਬਾਈ, ਪੂਰੀ ਪਹੁੰਚ ਗਏ?
ਹਾਂਜੀ ਹਾਂਜੀ।
ਬਾਈ ਸੰਜੋਗ ਪੂਰਾ ਆਪਣਾ।
ਪੂਰਾ ਜੀ ਪੂਰਾ।
ਜੱਗਾ ਹੀ ਪਹੁੰਚਿਆ ਬੈ। ਜੱਗੇ ਨਾਲ ਫੋਨਾਂ ਤੇ ਨਹੀਂ ਵੇਲ ਦੰਦ ਇਹ ਕੱਢਦਾ ਏ।
ਕਦੇ ਭਾਪੇ ਦਾ ਆ ਜਾਂਦਾ, ਕਦੇ ਮੰਮੀ ਦਾ ਆ ਜਾਂਦਾ, ਇਹਦਾ ਫੋਨ ਹੀ ਨਹੀਂ ਮੁੱਕਦੇ।
ਪ੍ਰਧਾਨ ਇੱਧਰ ਨੂੰ ਆਇਆ ਭਾਈ। ਮਾਸਟਰ ਜੀ ਪਹੁੰਚ ਗਏ ਜੀ। ਡੀਸੀ ਬਾਈ ਪਹੁੰਚ ਗਿਆ ਬਾਈ। ਲੱਗੀ ਸੇਵਾ ਡੀਸੀ
ਸੇਵਾ ਤਾਂ ਲੱਗਦੀ ਰਹਿੰਦੀ ਆ।
ਭਾਈ। ਡੀਸੀ ਪੱਕਾ ਦੱਲੀ ਪਹੁੰਚ ਗਿਆ। ਉਹ ਦੱਲੀ, ਕੀ ਹਾਲ ਹੈ? ਪ੍ਰਧਾਨ ਨੇ ਨਾ ਆਪਣੇ ਪੁਰਾਣੇ ਸਾਥੀ ਮਿਲ ਗਏ ਉਰੇ ਆ ਕੇ। ਮਾ ਪ੍ਰਧਾਨ ਜੀ, ਪੁਰਾਣੇ ਸਾਥੀ ਮਿਲ ਗਏ।
ਪੁਰਾਣੇ ਪੁਰਾਣੇ ਬਹੁਤ ਹੀ ਪੁਰਾਣੀ ਆ।
ਪ੍ਰਧਾਨ ਜੀ ਪਹੁੰਚ ਗਏ?
ਹਾਂ, ਬਹੁਤ ਸਾਜਰੇ ਪਹੁੰਚੇ ਆ।
ਨਾ ਨਾ, ਠੀਕ ਹੈ। ਗੱਗਾ ਡਰਾਉਨ ਉਡਾਉਂਗਾ ਲੱਗਦਾ, ਸ਼ਾਟ ਲਾਉਂਗਾ।
ਅੜਾਉਣਾ ਵਿੱਚ ਸ਼ਾਟ ਪਾਉਂਗੇ।
ਹਾਂ ਹਾਂ, ਪਤਾ ਲੱਗਿਆ ਯਾਰ।
ਧੱਕਾ ਵੀ ਲੱਗੇ ਸਿਰੇ ਤੇ ਲੱਗੇ ਸਿਰੇ।
ਸਿਰੇ ਤੇ ਸਿਰੇ। ਪ੍ਰਧਾਨ ਇਹ 10 ਕੁ ਮਿੰਟੇ ਉੱਡਦਾ, ਇੰਨਾ ਲੰਬਾ ਵੀ ਨਹੀਂ ਚੱਲਣਾ ਪ੍ਰੋਜੈਕਟ। ਜੇਕਰ ਕਿੰਨੇ ਕੁ ਟਰੈਕਟਰ ਦਿਖਾਈ ਤਾਂ ਮਾੜਾ ਜਿਹਾ।
ਬਹੁਤ ਹੈ ਟਰਾਈ।
ਮੇਰੇ ਹਿਸਾਬ ਨਾਲ 100 ਟਰੈਕਟਰ ਤਾਂ ਹੈਗਾ ਜੱਗੇ।
ਪੂਰੀ ਚ ਰਾਤ ਦਾ ਉਹ ਵੜ ਗਿਆ ਬਾਈ।
ਮੇਲੇ ਵਾਲਾ।
ਨਾ ਪੰਮਾ ਵੜ ਗਿਆ ਉਹ ਉਹਦੇ ਵਾਲਾ ਦੁੱਖ ਬਾਇਤ ਵਾਲਾ। ਆਹਾ ਹਾ ਮੇਰੇ ਮਾਲਕਾ, ਆਹੀ ਕਰੀ ਜਾਂਦਾ।
ਕੀ ਹੋ ਗਿਆ?
ਚੱਕ ਦੇ ਚੱਕ ਦੇ ਗਰੀਬੀ, ਹੋਰ ਲਿਆ ਦੇ ਟਰੈਕਟਰ,
ਚੱਕ ਦੇ, ਕਿਰਪਾ ਕਰ ਦੇ ਮਾਲਾ ਮਗਲਾ।
ਪੂਰੇ ਹਾਂ, ਮੀਂਹ ਵੀ ਚਾਹੀਦਾ,
ਇਕੱਠ ਜਾਂ ਵਧਾ ਦੇ। ਨਹੀਂ ਚਾਹੀਦਾ ਪਾ ਦੇ ਕਾ।
ਲੰਗਰ ਵੀ ਮੰਗਦਾ ਪੂਰੀ।
ਲੰਗਰ ਵੀ ਮਿਲ ਜੂਗਾ।
ਪੇਟ ਖਾਲੀ ਏ।
ਪੇਟ ਖਾਲੀ ਹੈ ਉਹੀ।
ਜੱਗੇ ਦੇ 4x4 ਨੂੰ ਜ਼ਿਆਦਾ ਸਿੰਘ ਜੀ ਆਉਂਦੇ ਨਾ ਪੂਰੀ। ਆ ਵੀ ਖੜਾ ਹੈ।
ਤੂੰ ਨਹੀਂ ਮਰਿਆ ਸਾਲਾ, ਸਵੇਰੇ ਨਹੀਂ ਆਪਾਂ ਆਪਣੇ ਵਾਲਾ ਵੀ ਲਿਆਉਣਾ ਦਾ।
ਹਾਂ, ਉਹ ਮੇਰਾ ਮੋਟਰਸਾਈਕਲ ਦਾ ਕੰਮ ਖਰਾਬ ਹੋਇਆ ਪਤਾ।
ਤੂੰ ਉਹ ਤੈਂ ਹਾਂ ਹੀ ਨਹੀਂ ਕਰੀ ਮੈਨੂੰ, ਆਪਾਂ ਤੇ ਨਾਲ ਟਰੈਕਟਰ ਲਿਆਉਣਾ ਦਾ।
ਪੂਰੀ ਗੱਲ ਸੁਣ, ਮੇਰੀ ਗੱਲ ਹੋਈ ਇਹਦੇ ਕਿ ਹੋਈ ਨਹੀਂ ਨਾ ਹੈਗੀ। ਮੈਂ ਤਾਂ ਮੋਟਰਸਾਈਕਲ ਦਾ ਸਰਵਾਉਣਾ ਦਾ ਕੰਮ ਜ਼ਿਆਦਾ ਖਰਾਬ ਹੋਇਆ ਪਤਾ, ਗੁਰਦਾ ਫਟਿਆ ਪਤਾ, ਪਵਾਤਾ ਉਹਦਾ ਨਵਾਂ।
ਹੁਣ ਤਾਂ ਨਹੀਂ ਮਾਰਦਾ ਝੂਟਾ।
ਹੈ, ਹੁਣ ਨਹੀਂ ਮਾਰਦਾ।
ਦੇਖੋ ਜੀ ਕੱਟ ਅੱਠ ਮਾਰਦਾ ਕੱਟ।
ਲੈ ਭਾਈ, ਆਪਣੇ ਬੰਦੇ ਸਾਰੇ ਆਏ ਪਏ ਤਕਰੀਬਨ ਬਾਈ।
ਇਹ ਸੋਚ ਲੈ ਵੀ ਇੰਨੇ ਉਸ ਪਰਸੈਂਟ ਪਿੰਡਾਂ 'ਚ ਟਰੈਕਟਰ ਖੜੇ ਆ।
ਹਾਂ, ਟ੍ਰੇਲਰ ਆ ਹਲੇ।
ਹਾਂ, ਇਹ ਤੇ ਨੇ ਟ੍ਰੇਲਰ ਆ।
ਹਾਂ, ਹਲੇ ਬਾਈ ਜੇ ਕਿਤੇ ਆਪਣੀ
ਜੇ ਕਿਤੇ ਹੁਣ ਸਾਰੇ ਮਾਮਲੇ ਏਕਾ ਕਰਕੇ ਉਹਦੇ, ਮੈਂ ਕਹਿੰਦਾ ਵੀ ਉਹ ਦੇ ਨਾ ਪੋਲਕੀਆਂ ਕਿੱਥੇ ਆ, ਪੋਲਕੀਆਂ ਤੱਕ ਲਾਈਨਾਂ ਲੱਗ ਜਾਣੀ ਤੇ ਇੰਨਾ ਇਕੱਠ ਹੋਣਾ।
ਲਾਈਨਾਂ ਲੱਗ ਜਾਣੀ ਦੀਆਂ ਬਾਈ। ਬਹੁਤ ਤਕੜੀ ਰੈਲੀ ਹੈ, ਟਰੈਕਟਰ ਹੀ ਟਰੈਕਟਰ ਹੈ ਦੇਖੋ।
ਕਿਉਂਕਿ ਹੁਣ ਚਲੋ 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 ਬੈਠੋ, ਚੱਲਦੇ ਚੱਲਦੇ ਬਸ। ਉਹ ਲਾਗ ਪਰ ਲਾ ਦੇ। ਉਹ ਦਿੱਲੀ ਕੀ ਹਾਲ ਹੈ? ਨਿੰਮਾ Jatt ਕਿੱਦਾਂ?
ਵਧੀਆ ਵਧੀਆ।
ਨਿੰਮਾ Jatt ਮੈਂ ਕਹਿੰਦਾ ਆੜੀ ਪੱਕੀ ਐ। ਉਹ ਨਿੰਮੇ ਬਾਂਹ ਚੱਕੀ ਬੜੀ, ਮੂੰਹ ਦਿਖਾ ਬੜਾ, ਮੂੰਹ ਨਹੀਂ ਦਿਖਿਆ ਬਾ।
ਉਹ ਕਹਿੰਦਾ ਮੈਂ ਕੱਲਾ ਏ।
ਠੀਕ ਆ, ਠੀਕ ਆ। ਹੈ ਆ ਗਿਆ, ਆ ਗਿਆ, ਚਲੋ। ਲੈ ਭਾਈ ਸਾਡੇ ਬੰਦੇ। ਉਹ ਠੀਕ ਆ ਭਾਈ। ਉਹ ਲਿਫਟ ਚੱਕ ਦੇ ਭਾਈ। ਹਾਂ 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 ਹਾਂ, ਕਹਿੰਦਾ ਕਹਿੰਦੇ ਇੱਥੇ ਉਹ ਕਿੱਥੇ ਆ ਗਏ?
ਹਾਂ, ਇਹ ਮੇਰੇ ਮਾਲਕਾ ਕਹਿੰਦੇ
ਰੈਲੋ ਵਾਲੇ ਪੁਲ ਤੇ।
ਐਲੋ ਵਾਲੇ ਪੁਲ ਤੇ ਆ ਗਏ।
ਕਹਿੰਦੇ ਪੱਤਰਕਾਰ ਆ ਗਏ, ਪੂਰੀ ਜਵਾਬ ਦੇ ਥੱਲੇ ਉਤਰ ਕੇ।
ਆ ਜਾ।
ਆ ਜਾ, ਆ ਜਾ, ਆ ਜਾ।
ਆ ਜਾ। ਉਹ ਪ੍ਰਧਾਨ ਦਾ ਜੀ ਲਾ ਕੇ ਰੱਖਿਆ ਹੋਇਆ ਇਹਨਾਂ ਨੇ।
ਪ੍ਰਧਾਨ ਦਾ ਤੇਲ ਮੁੱਕ ਗਿਆ।
ਮੈਨੂੰ ਲੱਗਦੀ ਦੋਏ ਤਾਰਨੇ ਪੈਣੇ ਇਹ।
ਪ੍ਰਧਾਨ ਕਹਿੰਦਾ ਤੇਲ ਨਹੀਂ ਮੁੱਕਦਾ ਕਿ ਹਰਾ ਘੋੜਾ, ਇਹ ਤੇਲ ਨਹੀਂ ਮੁੱਕਦਾ। ਪੰਪ ਕੋਲ ਹੈ ਜਿਹੜੇ ਭਰਨਾ।
ਕਹਿੰਦੇ ਉਹ ਚਲੋ ਤੇਲ ਮੁੱਕ ਗਿਆ, ਤੇਲ ਮੁੱਕ ਗਿਆ,
ਉਹ ਕਹਿੰਦੇ ਤੇਲ ਮੁੱਕ ਗਿਆ, ਸੈਂਸਰ ਪ੍ਰਧਾਨ ਤੇਲ ਕਿੱਥੇ ਗਿਆ?
ਲੀਕ ਹੋ ਗਿਆ, ਲੀਕ ਹੋ ਗਿਆ, ਲੀਕ ਹੋ ਗਿਆ ਦੂਈ ਦਾ।
ਉਹ ਲੀਕ ਹੋ ਗਿਆ। ਪ੍ਰਧਾਨ ਮੀਟਰ ਲਾ ਕੇ ਦੇਖ ਲੈ, ਕੰਮ ਖਰਾਬ ਕਰਤਾ। ਉਹ ਪ੍ਰਧਾਨ ਜੱਗੇ ਨੇ ਸੈਂਸਰ ਖੋਲਤਾ ਪਿੱਛੇ। ਇਹ ਵਾਹ ਰਾਮੀ ਯਾਰ ਕਹਿੰਦੇ ਨਾ ਦੇਖੀ ਨਾ ਭਰਾ, ਸੂਈ ਚੱਕ ਲਈ। ਇਹ
ਹੈਗਾ ਮੈਨੂੰ ਪਤਾ ਤੇਲ।
ਉਹ ਆ ਗਿਆ ਤੇਲ, ਆ ਗਿਆ।
ਆ ਗਿਆ, ਸੂਈ ਚੜੂਗੀ, ਕੱਟ ਕੇ ਲਾਏ ਤੇ ਦੁਬਾਰਾ।
ਸੋਚ ਘੱਟ।
ਉਹ ਡੀਸੀ ਆ ਗਿਆ ਓਏ। ਕਹਿੰਦੇ ਕੌਣ ਆ ਗਿਆ? ਕਹਿੰਦੇ ਡੀਸੀ ਵਾਲਾ।
ਇਹ ਦੌਰਾ ਕਰਨ ਆਇਆ, ਕਹਿੰਦਾ ਦੇਖਾਂ ਬੰਦੇ ਲਾਈਨ 'ਚ ਲੱਗੇ ਵੇ ਆ।
ਹਾਂ, ਦੌਰਾ ਲਾਉਣਾ, ਦੌਰਾ ਕਰਨਾ ਪ੍ਰਧਾਨ, ਬੰਦੇ ਚੈੱਕ ਕਰਨਾ ਹੈ।
ਇਹ ਪਹਿਲਾਂ ਹੀ ਪਾਸ ਕਰਕੇ ਹੁਣ ਫੇਰ ਪਾਸ ਹੋ, ਮਤਾ ਪਾਸ ਹੋ ਗਿਆ।
ਮਤਾ ਪਾਸ ਹੋ ਗਿਆ। ਪ੍ਰਧਾਨ ਜੀ, ਕਿੰਨਾ ਕੁ ਫਰਕ ਚਾਹੀਦਾ ਟਰੈਕਟਰਾਂ ਦਾ?
ਇੰਨਾ ਫਰਕ ਚਾਹੀਦਾ।
ਹਾਂ, ਥੋੜਾ ਜਿਹਾ ਫਰਕ ਚਾਹੀਦਾ ਵੀ ਵੱਜੇ ਨੇ ਇੱਕ ਦੂਏ 'ਚ।
ਓਕੇ।
ਪੁਰਾਣਾ ਚੀਜ਼ ਟਰੈਕਟਰ ਆਟੋ ਹੁੰਦਾ,
ਆਟੋ ਦਾ ਬਹੁਤ ਮਹਿੰਗਾ ਹੋਣਾ ਇਹ।
ਆਟੋ ਬਹੁਤ ਮਹਿੰਗਾ ਹੋਣਾ ਏ।
ਜੱਗੇ ਆਟੋ ਦਾ ਹੋਣਾ ਹੀ ਨਹੀਂ।
ਉਹ ਆਟੋ ਖੇਤਾਂ 'ਚ ਕੰਮ ਨਹੀਂ ਕਰਨਾ ਆਟੋ ਨੇ।
ਵੀ ਆਏ ਆ ਵੀ ਕਲੱਚ ਪਰ ਦੱਬਣਾ ਖੜਾਉਣਾ ਪੈ।
ਆਟੋ ਦਾ ਹੋਰ ਆ ਨਾ, ਹੁਣ ਇਹਨੂੰ ਤਾਂ ਗੇਅਰ ਕੱਢ ਕੇ ਬੰਦਾ ਮੋੜ ਆਟੋ ਨੇ ਸਿੱਧਾ ਹੀ
ਹਾਂ
ਸੜਕ ਵਾਲਾ ਥੋੜੀ ਆ,
ਜਾਣਾ।
ਹਾਂ,
ਤਵੀਆਂ ਨੂੰ ਕੋਈ ਗੇਅਰ ਲੱਗਣਾ, ਰੋਟਾਵੇਟਰ ਨੂੰ ਕੋਈ ਆਟੋ ਥੋੜੀ ਚੱਲਣਾ।
ਲੈ ਆਟੋ ਨੂੰ ਖੜਾ ਕੇ ਪਾ ਲੈ ਗੇਰ, ਉਹਦੇ ਵਿੱਚੇ ਕਲੱਚ ਹੁੰਦਾ ਏ।
ਲੈ
ਅਸਲ ਤੇ ਗੇਅਰ ਆਟੋ ਵੀ ਚਾਹੀਦਾ, ਦੂਏ ਵੀ ਚਾਹੀਦੇ ਆ।
ਹਾਂ, ਵੀ ਜਿੱਕਣਾ ਲੋੜ ਹੈ।
ਗੱਡੀ ਮੰਗੂ, ਗੱਡੀ 'ਚ ਕਰੇਟਾ 'ਚ ਆਟੋ ਵੀ ਆ, ਦੂਈ ਵੀ ਆ।
ਹਾਂ, ਨਹੀਂ ਅੱਜ ਟੈਨਸ਼ਨ ਫਰੀ ਦਾ ਪ੍ਰਧਾਨ, ਬ੍ਰੇਕ ਰੇਸ ਹੈ।
ਹੋਰ ਕਿਆ।
ਨਹੀਂ ਬਾਈ, ਬਹੁਤ ਵਾਰ ਕਲੱਚ ਦੱਬਣਾ ਪੈਂਦਾ ਏ।
ਉਹ ਹਰੇਕ ਚੀਜ਼ ਕਿਸੇ ਕਿਸੇ ਬਾਰੇ ਸੂਟ ਕਰਦੀ ਆ, ਟਰੈਕਟਰ ਤੇ ਨਹੀਂ ਕਰਦਾ।
ਹੈ ਪੂਰੀ ਠੀਕ ਹੈ।
ਇਹ ਗੇਅਰ ਵੀ ਚਾਹੀਦਾ, ਆਟੋ ਵੀ ਚਾਹੀਦਾ।
ਹਾਂ, ਡਬਲ ਚਾਹੀਦਾ ਕੰਮ।
ਡੇਢ ਦਾ ਕੁਆਂਟਲ ਗੰਨਾ ਦਿੰਦੇ ਬਾਅਦ ਡਰਾਈਵਰ ਆਟੋ ਲਾ ਕੇ ਰੇਸ ਦੇ ਲਵੇ, ਸਾਰੇ ਗੇਅਰ ਤੋੜ
ਯਾਰ ਹੁਣ ਤਾਂ ਐ ਕਹੂੰਗੇ ਵੀ ਰੋਟੀ ਵੀ ਮੰਜੇ 'ਤੇ ਬੈਠੇ ਨੂੰ ਆਵੇ।
ਨਾ ਨਾ, ਆਟੋ ਆਏ ਨਹੀਂ ਹੈਗਾ। ਆਟੋ 'ਚ ਲੋਡ ਪੈਂਦੀ, ਗੇਅਰ ਛੋਟਾ ਕਰ ਦਿੰਦੀ। ਪ੍ਰਧਾਨ ਨੂੰ ਦੱਸ ਦੇ।
ਆਟੋਮੈਟਿਕ ਆਉਂਦਾ।
ਭਾਈ ਪਹੁੰਚ ਗਏ ਸਰਜੀਤ ਲਾਈਟਾਂ ਪਰ।
ਤੂੰ ਆਪਣੀ ਨਿਗਾਹ ਰੱਖ, ਤੇਰਾ ਤੇਲ ਤੇਲ ਫੇਰ ਭੱਜ ਜਾਣਾ ਪੂਰੀ ਦੇਖ।
ਖੋਟੀ ਨਾ ਜੱਦੇ
ਉਹ ਨਾ ਹੁਣ ਨਾ ਛੇੜੋ ਯਾਰ, ਤੁਸੀਂ ਦਿਲ ਦਿਲ ਤੋੜੀ ਜਾਂਦੇ ਪ੍ਰਧਾਨ।
ਪ੍ਰਧਾਨ ਦਾ ਨਾ ਆਏਂ ਦਿਲ ਹੋਇਆ ਪਹਿਲਾਂ, ਫਿਰ ਆਏ ਹੋ ਗਿਆ।
ਹਾਂ
ਨਹੀਂ, 2000 ਦਾ ਤੇਲ ਪਵਾ ਕੇ ਲਿਆ ਹੁਣ ਕਿਤੇ।
ਹਾਂ
ਪੱਕੀ ਗੱਲ ਆ,
ਹਾਂ, ਪੂਰੀ ਤਾਂ ਉੱਥੇ ਨਹੀਂ।
ਹਾਂ, ਉਹ ਮੀਟਰ ਵਾਲੀ ਗੈਸ ਪ੍ਰਧਾਨ, ਮੀਟਰ ਵਾਲੀ ਗੈਸ ਹੈਗਾ ਕਿ ਹੁਣ
ਖੋਲ ਕੇ ਟੱਕਰ ਦੇਖੋ 2000 ਦਾ।
2000 ਲੱਗ ਰਿਹਾ ਖੋਲ ਕੇ ਢੱਕਣ ਦੇਗਾ
ਇਹਦੇ ਵਿੱਚ 12 ਲੀਟਰ ਤੇਲ ਥੱਲੇ ਸੂਈ ਗਿਰੀ ਵੀ ਰਹਿੰਦਾ 14।
ਰਹਿੰਦਾ ਹੋਊਗਾ ਭਾਈ।
ਇਹਦੇ ਚ
ਹਾਂ, ਟੈਂਕੀ ਦੂਏ ਲੋਟ ਹੈ ਸਿਸਟਮ।
ਜੂਸ ਦੀ ਰੇੜੀ ਲੈ।
ਮਾਸੜ ਰੇੜੀ ਲਾਈ ਬੈਠਾ,
ਠੇਕਾ ਹੀ ਮਾਰ ਲਿਆ, ਠੇਕਾ ਹੀ ਮਾਰ ਲਿਆ, ਠੇਕਾ ਹੀ ਮਾਰ ਲਿਆ ਅੱਜ ਕਹਿੰਦਾ।
ਜੂਸ ਦੀ ਰੇੜੀ ਲਾ ਲਈ
ਆਊਗਾ ਹੜਦਾ ਨਹੀਂ ਦੱਸਦਾ ਜਿਹੜਾ।
ਮਾਸੜ ਦੀ ਦੱਬਦਾ ਹੈਗਾ। ਲੈ ਭਾਈ, ਕੰਮ ਖਤਰੇ ਵਾਲਾ ਹੈ, ਆਨਲਾਈਨ ਚਲਾਨ ਵੀ ਕੱਟਣੇ ਕਹਿੰਦੇ ਅੱਜ।
ਚਲੋ ਚਲੋ ਚਲੋ, ਟਰੈਕਟਰ ਨੂੰ
ਕਿਆ ਹੋ ਗਿਆ?
ਜਲੇਬੀ ਜਲੇਬੀ ਹੌਲ ਜਾ ਪੈਂਦਾ।
ਉਹ ਜਲੇਬੀ ਦੇਖੀ ਪ੍ਰਧਾਨ, ਮਿੱਠਾ ਕੌਣ ਦਿਖਾਤਾ ਇਹਨਾਂ ਨੂੰ?
ਕੜਕਦਾ ਦਿਲ ਜਲੇਬੀ ਦੇ
ਜਲੇਬੀ ਦੇ
ਇਹਨਾਂ ਦੇ ਉਹ ਲਾ ਕੇ ਲਿਆਉਣ ਜਿਹੜੇ ਲੱਗਦੇ ਹੁੰਦੇ ਕੱਚਰ ਦੇ।
ਜਿਹੜਾ ਉਹਦੇ ਵਾਲੇ ਮੀਟਰ ਨਹੀਂ ਕਰਦਾ ਹੋਇਆ, ਉਹਦੇ ਵਾਲੀ ਸੂਈ ਜਿਹੜੀ ਉਹ ਬੱਲਬ ਵਾਲੀ ਨਹੀਂ, ਉਹ ਸੂਈ ਹੁੰਦੀ ਆ ਜਿਹੜੀ ਹਸਪੀਟਲ ਚ ਹੁੰਦੀ ਆ, ਟੱਕ ਟੱਕ ਉੱਪਰ ਵੱਜਦਾ ਹੌਲੀ ਹੌਲੀ।
ਬੱਲਮ ਵਾਲੀ ਐਂਬੂਲੈਂਸ ਵਾਲੀ ਆ। ਹਾਂ ਹਾਂ, ਜਲੇਬੀ ਮਿੱਠਾ ਨਾ ਦਿਖਾ, ਮਿੱਠਾ
ਜਲੇਬੀ ਦੇ ਕਹਿੰਦਾ ਹੌਲ ਪੈਂਦਾ।
ਮਿੱਠਾ ਨਾ ਰਹਾ ਭਾਈ।
ਮਿੱਠੇ ਤੇ ਰੂਹ ਭੜਕਦੀ।
ਪ੍ਰਧਾਨ ਜੀ, ਅੱਜ ਮੌਸਮ ਵੀ ਠੰਡਾ ਹੈ।
ਹਾਂ, ਬਹੁਤ ਵਧੀਆ।
ਹਾਂ, ਮੌਸਮ ਵਧੀਆ ਹੈ।
ਬਾਕੀ ਇਕੱਠੇ ਹੋ ਜਾਓ ਬਾਈ, ਜ਼ਮੀਨਾਂ ਇਹਨਾਂ ਨੇ ਦੱਬ ਲੈਣੀਆਂ।
ਹਾਂ ਜੀ, ਹਾਂ, ਆਪਣਾ ਹੀ ਫਾਇਦਾ ਏ।
ਆਪਣਾ ਫਾਇਦਾ ਆਪਣਾ ਨੁਕਸਾਨ ਵੀ, ਆਪਾਂ ਨੂੰ ਦਿਹਾੜੀ ਕਰਨੀ ਪੈਣੀ ਇਹਨਾਂ ਕੋਲੇ ਆ ਕੇ।
ਯਾਰ ਹੁਣ ਤਾਂ ਇੱਥੇ ਕਹਿੰਦੇ ਆ ਹੌਲੀ ਹੌਲੀ ਇਹਨਾਂ ਨੇ ਘਰਾਂ 'ਚ ਵੜਨਾ ਬਾਈ ਜੀ।
ਮੈਂ ਚੰਡੀਗੜ੍ਹ ਕਿ ਨਹੀਂ ਦੇਖਿਆ ਜੀ,
ਇਹਨਾਂ ਨੇ ਘਰ ਦੇਖ ਕੇ ਉਨੀ ਉਹ ਜ਼ਮੀਨ ਛੱਡਣੀ ਵੀ ਇੰਨੀ ਤੇ ਏਰੀਏ 'ਚ ਰਹਿ ਸਕਦੇ ਤੁਸੀਂ।
ਮੈਂ ਚੰਡੀਗੜ੍ਹ ਕਿ ਨਹੀਂ ਦੇਖਿਆ ਜੀ ਨੇ ਜ਼ਮੀਨਾਂ ਵੇਚਤੀਆਂ, ਉਹੀ ਬਾਹਰ ਸਿਕਿਉਰਿਟੀ ਗਾਰਡ ਲੱਗੇ ਵੇ ਆ।
ਹਾਂ, ਖਤਮ ਹੋ ਗਈ
ਹਾਂ,
ਭਾਈ। ਇਹ ਆਈਟੀਆਈ ਨੂੰ ਰੋਡ ਜਾਂਦਾ, ਉਹਦੇ 'ਤੇ ਜਾ ਰਹੇ ਆ। ਸਾਹਮਣੇ ਕਚਹਿਰੀਆਂ, ਡੀਸੀ ਦਫ਼ਤਰ ਦੇ ਮੂਹਰੇ ਲੰਘਣਾ ਪ੍ਰਧਾਨ ਜੀ।
ਉਹ ਦੱਲੀ ਨਾਲ ਦੀ ਝੰਡੀ ਉੜ ਗਈ ਡੰਡਾ।
ਪ੍ਰਧਾਨ, ਇੱਕ ਰੀਲ ਬਣਾ ਰਹਾ ਸਾਰਿਆਂ ਦੀ। ਲੋ ਜੀ ਬਾਈ, ਕਚਹਿਰੀਆਂ ਦੇ ਲਾਗੇ ਪਹੁੰਚ ਗਏ, ਡੀਸੀ ਦਫ਼ਤਰ। ਪ੍ਰਧਾਨ ਜੀ, ਉਰੀ ਹੈ ਡੀਸੀ ਦਫ਼ਤਰ।
ਬਣਾ ਦੇ। ਹਾਂ, ਆ ਗਿਆ ਡੀਸੀ ਦਫ਼ਤਰ। ਬਹੁਤ ਟਰੈਕਟਰ ਆ, 300-400 ਟਰੈਕਟਰ ਆ।
ਹੋਊਗਾ ਭਾਈ। ਪਹਿਲਾਂ ਤਾਂ ਅਸੀਂ ਕਹਿੰਦੇ 100 ਕਾ, ਪਰ ਟਰੈਕਟਰ ਬਹੁਤ ਆ ਬਾਈ।
ਉਹ ਕੈਮਰੇ ਵਾਲੇ ਆ ਗਏ, ਹੈਗੀ ਆ ਬੜੇ।
ਰੁਕ ਜਾ, ਰੁਕ ਜਾ ਬਾਈ, ਤੈਨੂੰ ਸਾਈਡ ਦਿੰਦੇ ਆ। ਆ ਬਹੁਤ ਟਰੈਕਟਰ ਆ ਪ੍ਰਧਾਨ, ਅੱਗੇ ਆ ਕੇ ਪਤਾ ਲੱਗਿਆ।
ਹਾਂ ਹਾਂ, ਮਾਤਾ ਵਾਲੇ ਕਿੱਥੇ ਫਿਰਦੇ ਆ?
ਲੈ ਭਾਈ, ਆਹ ਸਾਈਡ ਕਚਹਿਰੀਆਂ ਬਾਈ, ਪੂਰੇ ਪਹੁੰਚ ਕਰੀ ਐ।
ਉਹ ਦੇ ਬਾਬਾ ਕਿੱਥੇ ਗਈ ਆ?
ਲੈ ਵੀ ਕਚਹਿਰੀਆਂ 'ਚ ਵੀ ਪ੍ਰਧਾਨ ਜੀ ਖਾਸੀ ਭੀੜ ਰਹਿੰਦੀ ਹੈ।
ਹਾਂ ਹਾਂ, ਕਚਹਿਰੀਆਂ ਤਾਂ ਰਹਿਣੀ ਆ, ਜ਼ਮੀਨਾਂ ਮਹਿੰਗੀਆਂ ਹੋ ਗਈਆਂ, ਚੱਲਦੇ ਜਾਊਗੀ।
ਮੈਂ ਖਾਸੀ ਭੀੜ ਰਹਿੰਦੀ ਉਰੇ ਵੀ। ਵਾਹਿਗੁਰੂ ਸੱਚੇ।
ਉਹ ਠੋਕ ਤਾਂ ਕਿਤੇ।
ਨਾ ਨਾ, ਉਹ ਬੋਲਦੇ ਸ਼ੁਕਰ ਜੀ। ਲਓ ਜੀ ਬਾਈ, ਸਰਕਾਰੀ ਕਾਲਜ ਕੋਲ ਪਹੁੰਚ। ਪ੍ਰਧਾਨ ਰੰਗ ਤਾਜ਼ੀ ਕਰਿਆ ਭਲਾ ਦਾ ਗੂੜਾ ਹੋ ਗਿਆ ਨਾ ਕਾਲਜ ਨੂੰ।
ਹਾਂ ਹਾਂ, ਤਾਂ ਹੀ ਉਧਰ ਪਾਣੀ ਫਿਰਦਾ ਤਾ ਨਾ, ਤਾਂ ਕਰਕੇ ਰੰਗ ਕਰਤਾ।
ਸਰਕਾਰੀ ਕਾਲਜ ਬਾਈ ਰੋਪੜ ਦਾ। ਪੂਰੀ ਉਰੇ ਵੀ ਪਾਣੀ ਵੜ ਜਾਂਦਾ ਹੋਣਾ, ਨੀਵਾਂ ਹੀ ਆ
ਹਾਂ ਹਾਂ, ਇਹ ਫੇ ਉਹ ਦੇਖ ਉੱਪਰ ਕੰਧ ਟਾਕੀਆਂ ਤੱਕ ਪਾਣੀ ਵੜਿਆ ਹੋਇਆ।
ਬਾਈ ਕਾਲਜ ਆ ਰੋਪੜ ਦਾ ਸਰਕਾਰੀ ਇਹ।
ਔਰ ਜਨਾ ਤਕਾ ਹੋਰ ਕੋਈ ਵੀ ਜਾਂਦਾ।
ਲੱਗਣ ਚਾਹੀਦੇ।
ਲਓ ਜੀ ਬਾਈ, ਪਾਣੀ ਦੀ ਸੇਵਾ ਵੀ ਨਾਲ ਦੀ ਨਾਲੇ ਚੱਲਦੀ ਹੈ।
ਹਾਂ ਜੀ।
ਇਹ ਹੈ ਸਾਡੇ ਜ਼ਿਮੀਦਾਰ ਭਰਾਵਾਂ ਦਾ ਪਿਆਰ।
ਹਾਂ,
ਸਕੂਟਰੀ 'ਤੇ ਪਾਣੀ ਨਾਲ ਦੀ ਨਾਲ।
ਉਹ ਚੱਲ ਪ੍ਰਧਾਨ ਕਾ ਕਰੀ ਤੇ ਟਾਈਮ
ਚੱਲ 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 ਚੱਲ।
ਚੱਲ ਚੱਲ ਖਿੱਚ ਦੇ।
ਇਹ ਸਾਡਾ ਬੰਦਾ ਸਾਈਡ ਬਹੁਤ ਦਿੰਦਾ ਏ।
ਹਾਂ ਬਾ, ਹੁਣ ਨਾ ਮਿਲ ਗਈ ਇਹਦੀ ਸਾਈਡ।
ਹਾਂ,
ਹਾਂ, ਹੁਣ ਇਹਨੇ ਦੇਖੀ ਜਾਣਾ
4x4 ਲਿਆ, ਤੈਨੂੰ ਕਿਆ ਪਤਾ ਕਾਹਤੇ ਲਿਆ ਐ ਪ੍ਰਧਾਨ ਜੀ। ਫੁੱਟ ਪਾਸ ਨੂੰ ਵੀ ਚੜ ਜਾਂਦਾ ਫਿਰ ਇਹ।
ਗਾੜੀਆਂ ਇਹ।
ਦੇ ਇਸ਼ਾਰੇ ਤੇ ਸਾਡੀਆਂ ਜਬਰੀ ਜ਼ਮੀਨਾਂ ਦੱਬਣ ਲਈ ਇੱਕ ਜ਼ਮੀਨ ਖੋਊ ਲੈਂਡ ਪਾਲਿਸੀ ਲੈ ਕੇ punjab ਦੇ ਅੰਦਰ ਆ ਗਈ। 65,000 ਤੋਂ ਉੱਪਰ ਜਿਹੜੀ ਜ਼ਮੀਨ ਹੈ ਇਹਨਾਂ ਨੇ ਖੋਹ ਕੇ ਕਾਰਪੋਰੇਟ ਘਰਾਣਿਆਂ ਨੂੰ, ਜਿਹੜੇ ਵੱਡੇ ਬਿਲਡਰ ਹੈ, ਜਿਨ੍ਹਾਂ ਤੋਂ ਕੇਜਰੀਵਾਲ ਕਰੋੜਾਂ ਰੁਪਏ ਦਾ ਫੰਡ ਲੈ ਕੇ ਸਰਕਾਰ ਚਲਾ ਰਿਹਾ, ਉਹਨਾਂ ਨੂੰ ਪਲਾਟ ਦੇਣ ਦੇ ਲਈ ਕਿਸਾਨਾਂ ਕੋਲੋਂ ਜਬਰੀ ਜ਼ਮੀਨਾਂ ਜਿਹੜੀਆਂ ਉਹ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਜਿਹੜੀ ਜ਼ਮੀਨ ਦੇ ਅੰਦਰ ਅੱਜ ਬੜਾ ਰੋਹ ਪੈਦਾ ਹੋ ਗਿਆ ਲੋਕਾਂ 'ਚ। ਮੈਨੂੰ ਪੱਤਰਕਾਰ ਵੀਰ ਪੁੱਛ ਰਹੇ ਸੀ, ਮੈਂ ਕਿਹਾ ਇੰਨਾ ਮੈਂ ਮਾਰਚ ਜਿਹੜਾ ਇੰਨਾ ਰੋਸ ਲੋਕਾਂ ਦੇ ਵਿੱਚ, ਸੰਯੁਕਤ ਕਿਸਾਨ ਮੋਰਚੇ ਤੋਂ ਇਲਾਵਾ ਜਿਹੜੇ ਪਿੰਡਾਂ ਦਾ ਬੱਚਾ ਬੱਚਾ ਅੱਜ ਜਿਹਦੀ ਗੈਰਤ ਹੈ, ਜਿਹਦੀ ਅਣਖ ਹੈ, ਉਹ ਅੱਜ ਸੜਕਾਂ ਦੇ ਉੱਤਰ ਆਇਆ। ਇੱਥੇ ਖੜਾ ਹੈ ਲੋਕਾਂ ਦੇ ਨਾਲ, ਇੱਕ ਇੰਚ ਵੀ ਜ਼ਮੀਨ ਕਿਸਾਨਾਂ ਦੀ ਜਿਹੜੀ ਹੈ ਉਹ ਖੋਹਣ ਨਹੀਂ ਦੇਵਾਂਗਾ, ਲੈਂਡ ਪੂਲਿੰਗ ਪਾਲਿਸੀ ਅਧੀਨ ਨਹੀਂ ਜਾਣ ਦੇਵਾਂਗਾ। ਸਾਡਾ ਮੈਂਬਰ ਪਾਰਲੀਮੈਂਟ ਵੀ ਇਹੀ ਗੱਲ ਕਹਿੰਦਾ ਹੈ।
ਉਹੀ ਕੰਮ ਹੋ ਗਿਆ, ਮੀਂਹ ਆ ਗਿਆ। ਟੋਪੀ ਕੱਢ ਲਈ। ਸਤਿ ਸ਼੍ਰੀ ਅਕਾਲ। ਉਹ ਮੀਂਹ ਦੇਖ ਪਰੇ ਜਗੇ।
ਹਰਜਿੰਦਰ ਕੋਲ ਚੱਲਦੇ ਆ।
ਹਾਂ,
ਉਹ ਹਰਜਿੰਦਰ ਕੋਲ,
ਉਹ ਫੋਨ ਤੇ ਕਿੱਥੇ ਪਾਇਆ?
ਉਹ ਹਰਜਿੰਦਰ ਕੋਲ।
ਵੀਰ ਜੀ, ਆਪਾਂ ਸਾਰਿਆਂ ਨੇ ਅੱਗੇ ਹੀ ਉੱਤੇ ਰੱਖਣਾ, ਪਾਲਿਸੀ ਸਾਡੇ ਅੱਗੇ ਸਰਕਾਰ ਬਣੂਗੀ।